ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਅਸੀਂ ਘਟਨਾਵਾਂ ਦੇ ਦੌਰ ਵਿੱਚ ਸਿਕੰਦਰ ਸਿੰਘ ਮਲੂਕਾ ਦੇ ਉਸ ਬਿਆਨ ਨੇ ਬਹੁਤ ਸਾਰੇ ਸਵਾਲ ਖੜ੍ਹੇ ਕਰਕੇ ਤਰਥੱਲੀ ਮਚਾ ਦਿੱਤੀ ਹੈ, ਜਿਸ ਵਿੱਚ ਉਹਨਾਂ ਕਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਭਾਰਤੀ ਜਨਤਾ ਪਾਰਟੀ ਨਾਲ ਗੱਠਜੋੜ ਤੈਅ ਹੈ। ਉਹਨਾਂ ਕਿਹਾ ਕਿ ਦੋਵੇਂ ਪਾਰਟੀਆਂ ਦੇ ਆਗੂ ਇਸ ਗੱਠਜੋੜ ਨੂੰ ਪ੍ਰਵਾਨਗੀ ਦਿੰਦੇ ਨੇ, ਚਾਹੁੰਦੇ ਨੇ ਤੇ ਦੋਵੇਂ ਪਾਰਟੀਆਂ ਚਾਹੁੰਦੀਆਂ ਨੇ ਕਿ ਪੰਜਾਬ ਦੀ ਰਾਜ ਸੱਤਾ ਪ੍ਰਾਪਤ ਕਰਨ ਲਈ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਹੋਵੇ। ਦੋ ਤਰ੍ਹਾਂ ਦੇ ਸਵਾਲ ਸਿਕੰਦਰ ਸਿੰਘ ਮਲੂਕਾ ਦੇ ਇਸ ਬਿਆਨ ਦੇ ਵਿੱਚੋਂ ਆ ਕੇ ਚੁਣੌਤੀ ਦੇ ਰੂਪ ਵਿੱਚ ਸਾਹਮਣੇ ਖਲੋ ਜਾਂਦੇ ਨੇ। ਇੱਕ ਕਿ ਸਿਕੰਦਰ ਸਿੰਘ ਮਲੂਕਾ ਬਹੁਤ ਦੇਰ ਪਹਿਲਾਂ ਜਦੋਂ ਸ਼੍ਰੋਮਣੀ ਅਕਾਲੀ ਦਲ ਛੱਡ ਦਿੰਦੇ ਨੇ ਸੁਰਜੀਤ ਸਿੰਘ ਰੱਖੜਾ ਉਹਨਾਂ ਦੇ ਵੇਲੇ, ਤੇ ਉਸ ਵੇਲੇ ਉਹ ਇੱਕ ਪਾਸੇ ਹੋ ਜਾਂਦੇ ਨੇ। ਉਹਨਾਂ ਦੀ ਨੂੰਹ ਪਰਮਪਾਲ ਕੌਰ ਸਿੱਧੂ ਆਈ ਏ ਐਸ ਦੇ ਅਹੁਦੇ ਤੋਂ ਅਸਤੀਫਾ ਦੇ ਕੇ ਚੋਣ ਲੜਦੇ ਨੇ। ਉਹਨਾਂ ਦਾ ਸੁਪੁੱਤਰ ਉਹਨਾਂ ਦੀ ਸਪੋਰਟ ਕਰਦਾ ਤੇ ਸਿਕੰਦਰ ਸਿੰਘ ਮਲੂਕਾ ਸਾਈਡ ਤੇ ਹੋ ਜਾਂਦੇ ਨੇ, ਵਿਦੇਸ਼ ਵੀ ਚਲੇ ਜਾਂਦੇ ਨੇ। ਤੇ ਉਸ ਤੋਂ ਬਾਅਦ ਸਿਕੰਦਰ ਸਿੰਘ ਮਲੂਕਾ ਸ਼੍ਰੋਮਣੀ ਅਕਾਲੀ ਦਲ ਦਾ ਲੜ ਦੁਬਾਰਾ ਫੜਦੇ ਨੇ ਬਿਕਰਮ ਸਿੰਘ ਮਜੀਠੀਆ ਦੀ ਅਗਵਾਈ ਵਿੱਚ। ਤੇ ਉਸ ਤੋਂ ਬਾਅਦ ਅੱਜ ਕੱਲ੍ਹ ਸਿਕੰਦਰ ਸਿੰਘ ਮਲੂਕਾ ਦੇ ਸੁਪੁੱਤਰ ਨੂੰ ਜ਼ਿਲ੍ਹਾ ਬਠਿੰਡਾ ਦਿਹਾਤੀ ਦਾ ਪ੍ਰਧਾਨ ਵੀ ਬਣਾ ਦਿੱਤਾ ਜਾਂਦਾ ਹੈ ਭਾਰਤੀ ਜਨਤਾ ਪਾਰਟੀ ਦਾ। ਇੰਨੀਆਂ ਨੇੜਤਾਵਾਂ ਜਿਸ ਘਰ ਦੇ ਵਿੱਚ ਹੋਣ ਕਿ ਭਾਰਤੀ ਜਨਤਾ ਪਾਰਟੀ ਵਿੱਚ ਉਹਨਾਂ ਦਾ ਸੁਪੁੱਤਰ ਜ਼ਿਲ੍ਹਾ ਪ੍ਰਧਾਨ ਹੋਵੇ ਤੇ ਉਹ ਖੁਦ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰ ਹੋਣ, ਤੇ ਜਿਸ ਘਰ ਵਿੱਚ ਦੋਵੇਂ ਲੀਡਰ ਸਵੇਰੇ ਸ਼ਾਮ ਇਕੱਠੇ ਬਹਿੰਦੇ ਹੋਣ, ਤੇ ਐਸੇ ਸਮੇਂ ਸਵਾਲ ਪੈਦਾ ਹੁੰਦਾ ਹੈ ਕਿ ਕੀ ਸਿਕੰਦਰ ਸਿੰਘ ਮਲੂਕਾ ਜਾਂ ਉਹਨਾਂ ਦੇ ਸੁਪੁੱਤਰ ਆਪਸ ਵਿੱਚ ਦੋਵੇਂ ਦੋਵਾਂ ਪਾਰਟੀਆਂ ਦੇ ਆਗੂ ਇੱਕ ਦੂਜੇ ਨੂੰ ਤਾਂ ਨਹੀਂ ਆਖੀ ਜਾਂਦੇ ਕਿ ਸਾਡਾ ਸਮਝੌਤਾ ਹੋਵੇਗਾ, ਦੋਨਾਂ ਪਾਰਟੀਆਂ ਦੇ ਲੀਡਰ ਖੁਸ਼ ਨੇ? ਕੀ ਐਸਾ ਸਵਾਲ ਤੇ ਨਹੀਂ? ਇੱਕ ਹਾਸੋਹੀਣੀ ਗੱਲ ਹੈ ਕਿ ਇੱਕ ਘਰ ਦੇ ਵਿੱਚ ਪੁੱਤਰ ਜ਼ਿਲ੍ਹਾ ਪ੍ਰਧਾਨ ਹੈ, ਪਿਓ ਦੂਸਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦਾ ਸੀਨੀਅਰ ਆਗੂ ਹੈ, ਤੇ ਦੋਨੋਂ ਜਾਣੇ ਸ਼ਾਮਾਂ ਨੂੰ ਬਹਿ ਕੇ ਕਿਤੇ ਸਲਾਹ ਕਰ ਲੈਂਦੇ ਹੋਣ ਕਿ ਦੋਨਾਂ ਪਾਰਟੀਆਂ ਦਾ ਗੱਠਜੋੜ ਹੋਣਾ ਚਾਹੀਦਾ, ਤੇ ਸਿਕੰਦਰ ਸਿੰਘ ਮਲੂਕਾ ਇਹਨੂੰ ਪ੍ਰੈਸ ਵਿੱਚ ਲੈ ਜਾਂਦੇ ਹੋਣ। ਸਵਾਲ ਹੈ ਬਹੁਤ ਵੱਡਾ। ਹੁਣ ਆਓ ਹਕੀਕਤ ਤੇ। ਜਦੋਂ ਅਸੀਂ ਸਿਕੰਦਰ ਸਿੰਘ ਮਲੂਕਾ ਦੇ ਇਸ ਬਿਆਨ ਨੂੰ ਬਰੀਕੀ ਵਿੱਚ ਜਾ ਕੇ ਵੇਖਦੇ ਹਾਂ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਕੁਝ ਸਮਾਂ ਕਹਿੰਦੇ ਸੀ, ਇਹ ਗੱਲ ਕਰਨ ਦਾ ਸਮਾਂ ਨਹੀਂ, ਹਾਲੇ ਸਮਾਂ ਆਉਣ ਤੇ ਪਤਾ ਲੱਗੇਗਾ। ਸਾਡੇ ਲਈ ਪੰਜਾਬ, ਸਾਡੇ ਲਈ ਪੰਥ, ਸਾਡੇ ਲਈ ਸਿੱਖ ਕੌਮ ਸਭ ਤੋਂ ਵੱਡਾ ਹੈ। ਦੂਜੀ ਗੱਲ, ਜਦੋਂ ਸਿਕੰਦਰ ਸਿੰਘ ਮਲੂਕਾ ਇਹ ਬਿਆਨ ਦਿੰਦੇ ਨੇ, ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ ਖਾਸ ਕਰਕੇ ਸੁਖਬੀਰ ਸਿੰਘ ਬਾਦਲ ਤੋਂ ਦੂਜੀ ਲਾਈਨ ਵਾਲੇ ਆਗੂ ਦਲਜੀਤ ਸਿੰਘ ਚੀਮਾ ਹੋਰੀ ਇਸ ਗੱਲ ਨੂੰ ਮੁੱਢੋਂ ਰੱਦ ਕਰਦੇ ਨੇ ਹਾਲ ਦੀ ਘੜੀ ਕਿ ਸ਼ਾਇਦ ਹਾਲੇ ਕੋਈ ਗੱਲ ਕਹਿਣ ਦਾ ਸਮਾਂ ਨਹੀਂ। ਉਧਰ ਭਾਰਤੀ ਜਨਤਾ ਪਾਰਟੀ ਦੇ ਕਾਰਜਕਾਰੀ ਸੂਬਾ ਪ੍ਰਧਾਨ ਅਸ਼ਵਨੀ ਸ਼ਰਮਾ ਜੀ, ਉਹ ਮੁੱਢਲੇ ਰੂਪ ਵਿੱਚ ਹੀ ਰੱਦ ਕਰਦੇ ਨੇ ਇਸ ਗੱਲ ਨੂੰ ਕਿ ਇਹ ਨਹੀਂ ਹੋ ਸਕਦਾ ਕਿ ਅਸੀਂ ਅਲਾਇੰਸ ਕਰਕੇ ਬਹੁਤ ਵਾਰ ਲੜ ਕੇ ਵੇਖ ਲਿਆ, ਸਾਡਾ ਕੋਈ ਮਨ ਨਹੀਂ, ਨਾ ਹੀ ਅਸੀਂ ਸਮਝੌਤਾ ਕਰਨਾ ਤੇ ਨਾ ਹੀ ਅਸੀਂ ਅਲਾਇੰਸ ਕਰਨਾ। ਭਾਵੇਂ ਸੁਨੀਲ ਜਾਖੜ ਜੀ ਕਹਿੰਦੇ ਨੇ ਕਿ ਸਮਝੌਤਾ ਕਰਨਾ ਚਾਹੀਦਾ, ਦੋਵਾਂ ਪਾਰਟੀਆਂ ਦੇ ਹਿੱਤ ਵਿੱਚ ਹੈ, ਪਰੰਤੂ ਰਵਨੀਤ ਸਿੰਘ ਬਿੱਟੂ ਇਸ ਤੋਂ ਵੀ ਅੱਗੇ ਚਲੇ ਜਾਂਦੇ ਨੇ ਕਿ ਲੋੜ ਕੀ ਹੈ ਇਸ ਸਮਝੌਤੇ ਦੀ, ਸਾਨੂੰ ਕੋਈ ਲੋੜ ਨਹੀਂ। ਸੋ ਐਸੇ ਹਾਲਾਤਾਂ ਵਿੱਚ ਸਿਕੰਦਰ ਸਿੰਘ ਮਲੂਕਾ ਦਾ ਬਿਆਨ ਕੀ ਮਾਅਨੇ ਰੱਖਦਾ, ਇਹ ਬਹੁਤ ਵੱਡਾ ਸਵਾਲ ਹੈ। ਹੁਣ ਸਿਕੰਦਰ ਸਿੰਘ ਮਲੂਕਾ ਭਾਰਤੀ ਜਨਤਾ ਪਾਰਟੀ ਦੀ ਕਿਹੜੀ ਲੀਡਰਸ਼ਿਪ ਦੇ ਸੰਪਰਕ ਵਿੱਚ ਨੇ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਕਿਹੜੀ ਲੀਡਰਸ਼ਿਪ ਨੇ ਸਿਕੰਦਰ ਸਿੰਘ ਮਲੂਕਾ ਨੂੰ ਇਹ ਗੱਲ ਆਖੀ ਹੈ ਕਿ ਸਮਝੌਤਾ ਹੋਣ ਦੀਆਂ ਸੰਭਾਵਨਾਵਾਂ ਨੇ, ਦੋਨੋਂ ਧਿਰਾਂ ਚਾਹੁੰਦੀਆਂ ਨੇ ਤੇ ਦੋਨਾਂ ਪਾਰਟੀਆਂ ਦੇ ਆਗੂ ਸਹਿਮਤ ਨੇ। ਪਿਆਰੇ ਸਾਥੀਓ, ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਬੜੀ ਦੂਰ ਆ। ਪੰਜਾਬ ਸਰਕਾਰ ਕੋਲ ਇਸ ਵੇਲੇ ਆਰਥਿਕ ਤੰਗੀ ਇਸ ਹੱਦ ਤੱਕ ਆ ਕਿ ਲੱਖਾਂ ਕਰੋੜ ਰੁਪਇਆ ਜਦੋਂ ਪੰਜਾਬ ਦੇ ਸਿਰ ਕਰਜ਼ਾ ਚੜ੍ਹਿਆ ਹੋਵੇ ਤੇ ਪੰਜਾਬ ਸਰਕਾਰ ਲਈ ਕਰਜ਼ੇ ਦਾ ਜਾਂ ਪੈਸੇ ਦਾ ਜੁਗਾੜ ਕਰਨ ਲਈ ਲੈਂਡ ਪੂਲਿੰਗ ਵਰਗੀ ਸਖਤ ਨੀਤੀ ਲਿਆਉਣੀ ਪਵੇ ਤੇ ਫਿਰ ਲੋਕਾਂ ਦੇ ਸਖਤ ਵਿਰੋਧ ਕਰਨ ਕੇ ਉਹਨੂੰ ਰੱਦ ਕਰਨਾ ਪਵੇ ਤੇ ਉਹਦੇ ਬਦਲ ਵਿੱਚ ਬਹੁਤ ਸਾਰੀਆਂ ਸਕੀਮਾਂ ਲਾਈਆਂ ਜਾਂਦੀਆਂ ਹੋਣ ਕਿ ਕਿੱਥੋਂ ਪੈਸਾ ਆਵੇ, ਪੰਜਾਬ ਕਿੱਥੋਂ ਚੱਲੇ। ਇੱਕ ਬਹੁਤ ਸ਼ਰਮ ਦੀ ਗੱਲ, ਇੱਕ ਬਹੁਤ ਦੁਖਦ ਗੱਲ, ਇੱਕ ਬਹੁਤ ਚੁਣੌਤੀ ਭਰੀ ਗੱਲ, ਬਿਹਾਰ ਦੇ ਮੁੱਖ ਮੰਤਰੀ ਨਿਤੀਸ਼ ਕੁਮਾਰ ਹੁਣੀ ਬਿਹਾਰ ਦੇ ਵਿੱਚ ਇੱਕ ਰੈਲੀ ਕਰਦੇ ਨੇ। ਰੈਲੀ ਕਰਦਿਆਂ ਕਰਦਿਆਂ ਨਿਤੀਸ਼ ਕੁਮਾਰ ਬੋਲਦੇ ਨੇ ਕਿ ਬਿਹਾਰ ਵਾਸੀਓ, ਬਿਹਾਰ ਤਕੜਾ ਹੋ ਰਿਹਾ ਹੈ ਤੇ ਤਕੜਾ ਹੋ ਰਿਹਾ, ਕੀ ਤੁਸੀਂ ਮੁਫਤ ਦੀਆਂ ਚੀਜ਼ਾਂ ਚਾਹੁੰਦੇ ਹੋ? ਜਦੋਂ ਨਿਤੀਸ਼ ਕੁਮਾਰ ਇਹ ਕਹਿੰਦੇ ਨੇ ਜੇ ਬਿਹਾਰ ਵਾਸੀ ਮੁਫਤ ਦੀਆਂ ਚੀਜ਼ਾਂ, ਮੁਫਤ ਦੀਆਂ ਸਕੀਮਾਂ ਚਾਹੁਣਗੇ ਤੇ ਬਿਹਾਰ ਦਾ ਹਾਲ ਵੀ ਹੈ ਜਿਹੜਾ ਉਹ ਪੰਜਾਬ ਵਰਗਾ ਹੋ ਜਾਵੇਗਾ। ਕਿੱਡੀ ਚੁਣੌਤੀ ਭਰੀ ਗੱਲ ਹੈ। ਤੇ ਅਸੀਂ ਗੈਰ ਸੰਜੀਦਾ ਲੋਕ ਜਿਹੜੀ ਗੱਲ ਮਨ ਦੇ ਵਿੱਚ ਆਈ ਉਹਨੂੰ ਛੱਡ ਦਿੰਦੇ ਹਾਂ। ਭਾਵੇਂ ਭਾਰਤੀ ਜਨਤਾ ਪਾਰਟੀ ਹੋਵੇ, ਆਮ ਆਦਮੀ ਪਾਰਟੀ ਹੋਵੇ, ਕਾਂਗਰਸ ਹੋਵੇ, ਅਕਾਲੀ ਦਲ, ਕੋਈ ਪਾਰਟੀ ਹੋਵੇ, ਜਦੋਂ ਅਸੀਂ ਸਟੇਟ ਦੀ ਉਸ ਗੱਲ ਨੂੰ ਇਗਨੋਰ ਕਰਕੇ ਕੇਵਲ ਸੱਤਾ ਨੂੰ, ਕੇਵਲ ਕੁਰਸੀ ਨੂੰ ਆਪਣੀ ਪ੍ਰਾਪਤੀ ਜਾਂ ਕੁਰਸੀ ਪ੍ਰਾਪਤੀ ਨੂੰ ਹੀ ਆਪਣਾ ਨਿਸ਼ਾਨਾ ਮੱਤ ਮਿੱਥ ਲੈਂਦੇ ਹਾਂ, ਤਾਂ ਸਾਡੇ ਹੱਕ ਹਕੂਕ, ਸਾਡੀ ਸੋਚ ਤੇ ਸਾਡੀ ਜ਼ਮੀਰ ਦਾ ਇੱਕ ਤਰ੍ਹਾਂ ਨਾਲ ਜਨਾਜ਼ਾ ਨਿਕਲਦਾ ਨਜ਼ਰ ਆਉਂਦਾ ਹੈ। ਕਿਤੇ ਕਿਤਾਈ ਮਨਪ੍ਰੀਤ ਸਿੰਘ ਬਾਦਲ ਦੀਆਂ ਕੁਝ ਗੱਲਾਂ ਚੰਗੀਆਂ ਵੀ ਹੁੰਦੀਆਂ ਨੇ, ਸੁਣਨ ਵਾਲੀਆਂ ਹੁੰਦੀਆਂ ਨੇ। ਦੇਸ਼ ਦੀ ਜਦੋਂ ਸਟੇਟ ਦੀ ਆਰਥਿਕ ਹਾਲਤ ਦੀ ਗੱਲ ਕਰਦੇ ਹਾਂ, ਜਦੋਂ ਭਗਵੰਤ ਮਾਨ ਜੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਜਾਂ ਖਜ਼ਾਨਾ ਮੰਤਰੀ ਹਾਸੇ ਠੱਠੇ ਵਿੱਚ ਪੰਜਾਬ ਦੀ ਆਰਥਿਕ ਹਾਲਾਤ ਨੂੰ ਟਾਲ ਜਾਂਦੇ ਨੇ, ਤੇ ਫਿਰ ਉਦੋਂ ਬਹੁਤ ਸਾਰੇ ਸਵਾਲ, ਬਹੁਤ ਸਾਰੇ ਚੰਗੇ ਲੀਡਰਾਂ ਦੀ ਭਾਲ ਜਾਂ ਬਹੁਤ ਸਾਰੀ ਚੰਗੀ ਲੀਡਰਸ਼ਿਪ ਦੀ ਕਮੀ ਹੈ ਜਿਹੜੀ ਉਹ ਸਾਡੇ ਸਾਹਮਣੇ ਆਣ ਕੇ ਖਲੋ ਜਾਂਦੀ ਹੈ।
ਹਰ ਸਟੇਟ ਦੀ ਸਭ ਤੋਂ ਵੱਡੀ ਜਿਹੜੀ ਲੋੜ ਹੁੰਦੀ ਹੈ, ਉਹ ਹੁੰਦੀ ਹੈ ਸੁਹਿਰਦ ਲੀਡਰਸ਼ਿਪ। ਸੈਕੰਡ ਤੇ ਲੋੜ ਹੁੰਦੀ ਹੈ ਇਕਨੋਮਿਕਲ ਪਾਲਿਸੀਜ਼ ਨੇ ਜਿਹੜੀਆਂ, ਆਰਥਿਕ ਨੀਤੀਆਂ ਕੀ ਨੇ ਸਟੇਟ ਦੀਆਂ ਤੇ ਸਟੇਟ ਕੋਲ ਕੀ ਬਚਦਾ, ਸਟੇਟ ਨੇ ਕੀ ਖੱਟਿਆ, ਕੀ ਗਵਾਇਆ। ਅਸੀਂ ਹਜ਼ਾਰਾਂ ਕੁਝ ਕਰੋੜ ਰੁਪਇਆ ਮਾਈਨਿੰਗ ਦੇ ਵਿੱਚੋਂ ਲਿਆਉਣਾ ਸੀ ਤੇ ਅਸੀਂ ਅੱਜ ਸਟੇਟ ਦੀਆਂ ਜ਼ਮੀਨਾਂ ਲੈਂਡ ਪੂਲਿੰਗ ਪਾਲਿਸੀ ਵਾਲੇ ਪਾਸੇ ਪ੍ਰਾਪਤ ਕਰਨ ਵਾਲੇ ਪਾਸੇ ਨੂੰ ਤੁਰ ਗਏ ਤਾਂ ਕਿ ਪੰਜਾਬ ਲਈ ਕੋਈ ਪੈਸੇ ਦਾ ਜੁਗਾੜ ਕੀਤਾ ਜਾ ਸਕੇ। ਐਸੇ ਹਾਲਾਤਾਂ ਵਿੱਚ ਅਸੀਂ ਸਿਕੰਦਰ ਸਿੰਘ ਮਲੂਕਾ ਦਾ ਹਾਸੋਹੀਣਾ ਬਿਆਨ ਕਿਸ ਨਜ਼ਰੀਏ ਨਾਲ ਵੇਖਦੇ ਹਾਂ? ਹਾਲੇ ਸਮਝੌਤੇ ਹੋਣ ਦੀ ਗੱਲ ਬਹੁਤ ਦੇਰ ਆ, ਹਾਲੇ ਚੋਣਾਂ ਬਹੁਤ ਦੂਰ ਨੇ, ਹਾਲੇ ਤਾਜ਼ਾ ਤਾਜ਼ਾ ਸਪੁੱਤਰ ਜ਼ਿਲ੍ਹਾ ਪ੍ਰਧਾਨ ਬਣਿਆ ਦੇ ਬਾਵਜੂਦ ਵੀ ਅਸੀਂ ਜਦੋਂ ਸਿਕੰਦਰ ਸਿੰਘ ਮਲੂਕਾ ਜੀ ਹੋਰਾਂ ਦਾ ਇਹ ਬਿਆਨ ਦੇਖਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਹੋਣਾ ਸਮੇਂ ਦੀ ਲੋੜ ਹੈ ਤੇ ਭਾਰਤੀ ਜਨਤਾ ਪਾਰਟੀ ਅਤੇ ਅਕਾਲੀ ਦਲ ਦਾ ਅਲਾਇੰਸ ਦੋਨਾਂ ਪਾਰਟੀਆਂ ਦੇ ਲੀਡਰਾਂ ਦੀ ਪਸੰਦ ਹੈ, ਸਾਡਾ ਧਿਆਨ ਇਸ ਗੱਲ ਵੱਲ ਚਲੇ ਜਾਂਦਾ ਕਿ ਰਾਜਨੀਤਿਕ ਲਾਲਸਾਵਾਂ, ਕਿਉਂਕਿ ਵੈਸੇ ਸਿਆਣੇ ਲੀਡਰ ਨੇ, ਪੰਥਕ ਲੀਡਰ ਨੇ ਸਿਕੰਦਰ ਸਿੰਘ ਮਲੂਕਾ, ਤੇ ਜਦੋਂ ਇੱਕ ਪਾਰਟੀ ਦੇ ਵਿੱਚੋਂ ਪੁੱਤ ਚੋਣ ਜਿੱਤ ਕੇ ਆ ਸਕਦਾ ਹੈ ਤੇ ਦੂਜੀ ਪਾਰਟੀ ਦੇ ਵਿੱਚੋਂ ਪਿਓ ਚੋਣ ਚੋਣ ਜਿੱਤ ਕੇ ਆ ਸਕਦਾ ਹੈ, ਤੇ ਜਦੋਂ ਅਸੀਂ ਆਪਣੀ ਸੋਚ, ਆਪਣੀ ਪ੍ਰਾਪਤੀ ਨੂੰ, ਆਪਣੀ ਲਾਲਸਾ ਨੂੰ ਲੋਕਾਂ ਦੀ ਜਾਂ ਦੋਨਾਂ ਪਾਰਟੀਆਂ ਦੇ ਲੀਡਰਾਂ ਦੀ ਗੱਲ ਕਹਿ ਕੇ ਲੋਕਾਂ ਦੇ ਵਿੱਚ ਰੱਖਣ ਦਾ ਯਤਨ ਕਰਦੇ ਹਾਂ, ਤਾਂ ਅਸੀਂ ਫੇਲ ਹੋਏ ਆਗੂ ਨਜ਼ਰ ਆਉਂਦੇ। ਅੱਜ ਅਸ਼ਵਨੀ ਸ਼ਰਮਾ ਹਿੱਕ ਠੋਕ ਕੇ ਕਹਿੰਦੇ ਨੇ ਕਿ ਸਮਝੌਤੇ ਦੀ ਲੋੜ ਨਹੀਂ, ਅਸੀਂ ਬਹੁਤ ਸਮਝੌਤੇ ਨਾਲ ਇਲੈਕਸ਼ਨ ਲੜਦੇ ਹਾਂ, ਤੇ ਜਦੋਂ ਰਵਨੀਤ ਸਿੰਘ ਬਿੱਟੂ ਹਿੱਕ ਠੋਕ ਕੇ ਕਹਿੰਦੇ ਨੇ ਕਿ ਸਾਨੂੰ ਲੋੜ ਨਹੀਂ, ਅਸੀਂ ਬਹੁਤ ਸਮਝੌਤੇ ਨਾਲ ਇਲੈਕਸ਼ਨ ਲੜਦੇ ਹਾਂ, ਤੇ ਚਾਲੀ ਪੰਤਾਲੀ ਪਰਸੈਂਟ ਗੈਰ ਪੰਜਾਬੀ ਵੋਟ ਇਸ ਵੇਲੇ, ਗੈਰ ਪੰਜਾਬੀ ਵਸੋਂ ਇਸ ਵੇਲੇ ਪਚਵੰਜਾ ਪਰਸੈਂਟ ਜਿਹੜੀ ਪੰਜਾਬ ਦੇ ਵਿੱਚ ਅੰਕੜਿਆਂ ਤੋਂ ਬਿਨਾਂ ਜਿਹੜੀ ਸਿਰ ਚੜ੍ਹ ਕੇ ਬੋਲ ਰਹੀ ਹੈ, ਤੇ ਐਸੇ ਹਾਲਾਤਾਂ ਵਿੱਚ ਸਮਝੌਤੇ ਸਮਝੌਤਿਆਂ ਦੀ ਮਹੱਤਤਾ ਹੈ ਜਿਹੜੀ ਉਹ ਇੱਕ ਤਰ੍ਹਾਂ ਨਾਲ ਕਮਜ਼ੋਰ ਕਮਜ਼ੋਰ ਹੋਈ ਨਜ਼ਰ ਆਉਂਦੀ ਹੈ। ਐਵੇਂ ਗੱਲਾਂ ਛੱਡ ਕੇ ਜਾਂ ਲੋਕਾਂ ਦਾ ਧਿਆਨ ਖਿੱਚ ਕੇ ਜਾਂ ਅਸੀਂ ਆਪਸ ਵਿੱਚ ਪਰਿਵਾਰਕ ਰਾਏ ਕਰਕੇ ਲੋਕਾਂ ਦੇ ਸਾਹਮਣੇ ਜਦੋਂ ਗੱਲ ਰੱਖਦੇ ਹਾਂ ਤਾਂ ਉਹ ਹਾਸੋਹੀਣਾ ਮਾਹੌਲ ਪੈਦਾ ਕਰਦੀ ਹੈ, ਤੇ ਸਰਦਾਰ ਸਿਕੰਦਰ ਸਿੰਘ ਮਲੂਕਾ ਦਾ ਬਿਆਨ ਵੀ ਇੱਕ ਹਾਸੋਹੀਣੀ ਸਥਿਤੀ ਵੱਲ ਜਾਂਦਾ ਵੇਖਦੇ ਹਾਂ, ਕਿਉਂਕਿ ਹਾਲੇ ਡੇਢ ਸਾਲ ਦੇ ਲਗਭਗ ਸਮਾਂ ਹੈ ਜਿਹੜਾ ਉਹ ਇਲੈਕਸ਼ਨ ਦੇ ਵਿੱਚ ਪਿਆ ਹੈ, ਤੇ ਇਲੈਕਸ਼ਨ ਤੋਂ ਇੰਨੀ ਦੇਰ ਪਹਿਲਾਂ ਕਿਹਨੂੰ ਕਿਹੜਾ ਸੁਪਨਾ ਆ ਜਾਵੇ ਲੀਡਰ ਨੂੰ ਕੋਈ ਪਤਾ ਨਹੀਂ। ਅੱਜ ਕੱਲ੍ਹ ਦੇ ਲੀਡਰਾਂ ਨੂੰ ਸੁਪਨੇ ਬਹੁਤ ਆਉਂਦੇ ਨੇ ਤੇ ਕਿਸੇ ਦਾ ਕਿਸੇ ਨਾਲ ਅਲਾਇੰਸ, ਕਿਸੇ ਦਾ ਕਿਸੇ ਦਾ ਸਾਮ ਦਾਮ ਦੰਡ ਭੇਦ, ਤੁਸੀਂ ਦੇਖ ਲਓ ਕੀ ਕੁਝ ਹੋ ਰਿਹਾ ਪੰਜਾਬ ਦੇ ਵਿੱਚ। ਤੇ ਕੀ ਪੰਜਾਬ ਦੀ ਸਰਜ਼ਮੀਨ ਸਿਆਸੀ ਲਾਲਸਾਵਾਂ ਦੀ ਪੂਰਤੀ ਲਈ ਰਹਿ ਗਈ ਹੈ ਤੇ ਪੰਜਾਬ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਕਿੰਨੇ ਕਿੰਨੇ ਲੱਖ, ਕਿੰਨੇ ਕਿੰਨੇ ਕਰੋੜ ਰੁਪਈਆ ਕਰਜ਼ਾ ਸਿਰ ਤੇ ਲੈ ਕੇ ਜੰਮ ਰਹੀਆਂ ਨੇ? ਇਸ ਗੱਲ ਦੀ ਚਿੰਤਾ ਕਿਹਨੂੰ ਤੇ ਕਦੋਂ ਹੋਵੇਗੀ? ਮਲੂਕਾ ਸਾਹਿਬ, ਪੰਜਾਬ ਦੀ ਚਿੰਤਾ ਕੌਣ ਕਰੇਗਾ? ਇਹ ਬਹੁਤ ਵੱਡਾ ਸਵਾਲ ਹੈ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।